ਇਹ ਕਰੇਲਾ ਬਿਮਾਰੀਆਂ ਤੋਂ ਕਰ ਸਕਦਾ ਤੁਹਾਨੂੰ ਵਿਹਲਾ, ਪਰ ਕਿਵੇਂ ਕਰੇਗਾ ਅਸੀਂ ਦੱਸਾਂਗੇ।
ਕਰੇਲੇ ਨੂੰ ਤੁਸੀਂ ਅੱਧਾ ਤੋੜ ਲੈਣਾ। ਆਹ ਦੇਖੋ, ਨੇੜੇ ਦਿਖਾ ਦਿਓ ਭਾਜੀ। ਆਹ ਕਰੇਲਾ ਆਪਾਂ ਅੱਧਾ ਤੋੜ ਲਿਆ, ਠੀਕ ਹੈ ਜੀ। ਹੁਣ ਆਹ ਹਿੱਸਾ ਜਿਹੜਾ ਅੱਧਾ ਕਰੇਲੇ ਦਾ ਰਹਿ ਗਿਆ ਸਾਡੇ ਕੋਲੇ, ਉਹਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਪਾ ਦਿਓ, ਠੀਕ ਹੈ ਜੀ।
ਠੀਕ
ਉਸ ਤੋਂ ਬਾਅਦ ਜਿਹੜੇ ਲੋਕਾਂ ਨੂੰ ਸ਼ੂਗਰ ਆ, ਲਿਵਰ ਦੀ ਦਿੱਕਤ ਆ, ਕੋਲੇਸਟ੍ਰੋਲ ਦੀ ਦਿੱਕਤ ਆ, ਯੂਰਿਕ ਐਸਿਡ ਦੀ ਦਿੱਕਤ ਆ, ਵਾਲ ਝੜਦੇ ਆ, ਸਰੀਰ ਦੇ ਵਿੱਚ ਚੁਸਤੀ ਫੁਰਤੀ ਨਹੀਂ ਰਹਿੰਦੀ, ਯੂਰਿਕ ਐਸਿਡ ਵੱਧਦਾ ਵਾ ਸਰੀਰ ਦੇ ਵਿੱਚ, ਤੁਸੀਂ ਸਮਝੋ ਵੀ ਇਸ ਤਰ੍ਹਾਂ ਹੋਏ ਪਏ ਨੇ ਵੀ ਹੈਗੀ ਪੱਚੀ ਤੀਹ ਸਾਲ ਦੀ ਉਮਰ ਆ ਪਰ ਜ਼ਿੰਦਗੀ ਐਂ ਚੱਲ ਰਹੀ ਜਿਵੇਂ ਨੱਬੇ ਸਾਲ ਦਾ ਬਜ਼ੁਰਗ ਜਾਂ ਬੁੜਾ ਇੱਕ ਬੰਦਾ ਜ਼ਿੰਦਗੀ ਜਿਉਂਦਾ ਵਾ।
ਠੀਕ ਹੈ।
ਤੇ ਜੇ ਤੁਹਾਡੇ ਇਹ ਹਾਲਾਤ ਨੇ, ਮੈਂ ਕਹਿੰਦਾ ਸਾਰੀਆਂ ਬਿਮਾਰੀਆਂ ਨੂੰ ਜੜੋਂ ਚੱਕਣ ਦੀ ਹਿੰਮਤ ਰੱਖਦੀ ਹੈ ਇਹ ਫਾਰਮੂਲੇਸ਼ਨ। ਮੈਡਮ ਜੀ, ਆ ਲੈ ਕੇ ਆਇਓ ਸਮਾਨ।
ਇਹ ਇਹ ਤਾਂ ਇਹ ਕਾਹਦੇ ਪੱਤੇ ਆ ਗਏ ਜੀ?
ਆ ਤੁਸੀਂ ਦੇਖੋ ਜੀ, ਆ ਹੁਣ ਸਹੀ ਫਾਰਮੂਲੇਸ਼ਨ ਹੁਣ ਤੁਹਾਡੇ ਮੂਹਰੇ ਤਿਆਰ ਹੋਣੀ। ਅੱਜ ਆਪਦੀ ਲਿਵਰ ਦੀ, ਕੋਲੇਸਟ੍ਰੋਲ ਦੀ, ਸ਼ੂਗਰ ਦੀ, ਵਿਟਾਮਿਨਸ ਦੀ, H B A one C the, skin infection ਦੀ, ਜਿਨ੍ਹਾਂ ਲੋਕਾਂ ਨੂੰ ਮਾਈਗ੍ਰੇਨ ਆ ਉਹਦੀ ਜਿਹੜੀ ਰਿਪੋਰਟ ਤੁਹਾਡੇ ਕੋਲੇ ਹੋਵੇ, ਤੁਹਾਡੇ ਕਿਸੇ ਡਾਕਟਰ ਨੇ ਲਿਖਿਆ ਹੋਵੇ ਤੁਹਾਨੂੰ ਮਾਈਗ੍ਰੇਨ ਆ, ਉਹ ਤੁਸੀਂ ਨਾਲ ਬਕਾਇਦਾ ਲਿਆਇਓ। ਪੰਤਾਲੀ ਦਿਨਾਂ ਬਾਅਦ ਤੁਹਾਡੇ ਅਸਰ ਤੁਹਾਡੇ ਸਾਹਮਣੇ ਹੋਊਗਾ। ਜਦੋਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਣਾ, ਤੁਹਾਨੂੰ ਇੱਕ ਕੜੱਤਣ ਮਹਿਸੂਸ ਹੋਊਗੀ ਜੋ ਆਯੁਰਵੈਦਿਕ ਚੀਜ਼ਾਂ ਦੇ ਵਿੱਚ ਹੁੰਦੀ ਹੈ, ਜੋ ਇੱਕ ਕੁਦਰਤੀ ਔਸ਼ਧੀਆਂ ਦੇ ਵਿੱਚ ਜਿਹੜੀ ਕੜੱਤਣ ਹੁੰਦੀ ਹੈ ਉਹ ਤੁਹਾਨੂੰ ਮਹਿਸੂਸ ਹੋਊਗੀ, ਤੁਹਾਨੂੰ ਲੱਗੂਗਾ ਪਤਾ ਵੀ ਕੋਈ ਦੇਸੀ ਚੀਜ਼ ਤੇ ਆਯੁਰਵੈਦਿਕ ਚੀਜ਼ ਤੁਹਾਡੇ ਸਰੀਰ 'ਚ ਗਈ ਹੈ।
ਠੀਕ ਹੈ,
ਜਦੋਂ ਤੁਸੀਂ ਇਹਨੂੰ ਇੱਕ ਰਾਤ ਰੱਖ ਲਿਆ, ਬਾਰਾਂ ਘੰਟੇ ਰੱਖਣਾ ਰੱਖਣਾ ਕੰਚ ਦੇ ਡੋਂਗੇ ਦੇ ਵਿੱਚ।
ਠੀਕ ਹੈ।
ਜਦੋਂ ਤੁਸੀਂ ਇਹਨੂੰ ਬਾਰਾਂ ਘੰਟੇ ਰੱਖ ਲਿਆ, ਸਵੇਰੇ ਉੱਠ ਕੇ ਤੁਸੀਂ ਇਹਨੂੰ ਇਸ ਤਰ੍ਹਾਂ ਕਰਕੇ ਤਿੰਨ ਵਾਰੀ ਬੋਤਲਾਂ ਪੀਣੀਆਂ ਨੇ ਮਹਾਰਾਜਾ ਸ਼ਾਹੀ ਸ਼ਰਬਤ ਦੀਆਂ। ਪੰਤਾਲੀ ਦਿਨ ਤੱਕ ਤੁਸੀਂ ਸ਼ਰਬਤ ਪੀਣਾ। ਸੌਣ ਤੋਂ ਪਹਿਲਾਂ ਤੁਸੀਂ ਐਟ ਲੀਸਟ ਰੋਟੀ ਖਾਂਦੇ ਸਾਰ ਦਸ ਮਿੰਟ ਵਜਰਾਸਨ 'ਚ ਬਹਿ ਜਾਓ।
ਇਹ ਕਰੇਲਾ ਬਿਮਾਰੀਆਂ ਤੋਂ ਕਰ ਸਕਦਾ ਤੁਹਾਨੂੰ ਵਿਹਲਾ, ਪਰ ਕਿਵੇਂ ਕਰੇਗਾ ਅਸੀਂ ਦੱਸਾਂਗੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਨੁਸਖਿਆਂ ਦੇ ਬਾਦਸ਼ਾਹ ਅਸੀਂ ਕਹਿ ਲਈਏ, ਟੋਟਕੇ ਫਾਰਮੂਲੇ ਜਿਨ੍ਹਾਂ ਦੇ ਇਸ ਵੇਲੇ ਲੋਕ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਪਸੰਦ ਕਰ ਰਹੇ ਨੇ, ਜਿਨ੍ਹਾਂ ਦੀ ਬੇਬਾਕੀ ਦੇ ਲੋਕ ਕਾਫੀ ਜ਼ਿਆਦਾ ਫੈਨ ਨੇ। ਮੇਰੇ ਨਾਲ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਯੋਧਾ ਜੀ, ਤੁਸੀਂ ਕਹਿ ਰਹੇ ਹੋ ਨੇ ਵੀ ਜਿਹੜਾ ਇਸਤੇਮਾਲ ਕਰੂ ਕਰੇਲਾ ਬਿਮਾਰੀਆਂ ਤੋਂ ਹੋ ਜੂ ਵਿਹਲਾ।
ਫਰੂਕੀ ਜੀ, ਇਹ ਗੱਲ ਵੈਸੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਕਿਹਾ ਬੇਤਾਜ ਬਾਦਸ਼ਾਹ ਨੁਸਖਿਆਂ ਦੇ, ਇਹ ਤੁਸੀਂ ਬਣਾ ਰਹੇ ਹੋ ਭਾਜੀ ਸਾਨੂੰ, ਤੇ ਜਿੰਨੇ ਲੋਕ ਇਸ ਨੁਕਤੇ ਵਰਤਦੇ ਨੇ ਉਹਨਾਂ ਦੀ ਪਰਮਾਤਮਾ ਉਹਨਾਂ ਤੇ ਮਿਹਰਬਾਨ ਆ ਵੀ ਉਹ ਤੰਦਰੁਸਤ ਹੋ ਰਹੇ ਨੇ। ਚਲੋ ਨਾਮ ਸਾਡਾ ਲੱਗ ਰਿਹਾ ਤੇ ਇਸੇ ਬਹਾਨੇ ਚਲੋ ਸਾਡਾ ਵੀ ਨਾਲ ਰੋਜੀ ਰੋਟੀ ਚੱਲ ਰਹੀ ਹੈ, ਨਾਮ ਬਣ ਰਿਹਾ ਵਾ, ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਫਰੂਕੀ ਜੀ, ਇਹ ਗੱਲ ਹੰਡਰਡ ਪਰਸੈਂਟ ਸੱਚ ਆ ਔਰ ਸਾਰਿਆਂ ਨੇ ਸੁਣੀ ਆ। ਉਹ ਕਹਿੰਦੇ ਕਰੇਲਾ ਖਾ ਲਓ, ਤੁਹਾਨੂੰ ਸ਼ੂਗਰ ਨਹੀਂ ਹੋਣੀ, ਤੁਹਾਨੂੰ ਬੀਪੀ ਨਹੀਂ ਵਧਣਾ, ਤੁਹਾਨੂੰ ਲਿਵਰ ਫੈਟੀ ਨਹੀਂ ਹੋਣਾ। ਬੜੇ ਲੋਕਾਂ ਨੂੰ ਪਤਾ, ਬੜੇ ਲੋਕਾਂ ਕੋਲੇ ਜਾਣਕਾਰੀ ਹੈ ਵੀ ਕਰੇਲਾ ਸਾਡੇ ਵਾਸਤੇ ਚੰਗੀ ਚੀਜ਼ ਆ। ਔਰ ਆਪਣੇ ਬਜ਼ੁਰਗ ਇੱਕ ਚੀਜ਼ ਕਹਿੰਦੇ ਹੁੰਦੇ ਸੀ, ਜਿਹੜੀ ਚੀਜ਼ ਖਾਣ ਦੇ ਵਿੱਚ ਕੌੜੀ ਆ ਨਾ, ਉਹ ਸਰੀਰ ਵਾਸਤੇ ਮਿੱਠੀ ਆ।
ਉਹ ਇਸੇ ਕਰਕੇ ਉਹ ਕਹਿੰਦੇ ਸੀ ਨਾ ਜੀ, ਇੱਕ ਤਾਂ ਕਰੇਲਾ ਉੱਤੇ ਨਿੰਮ ਤੇ ਚੜਿਆ।
ਹਾਂ, ਹੁਣ ਜਿਹੜਾ ਕਰੇਲਾ ਨਿੰਮ ਤੇ ਚੜਿਆ, ਬਿਲਕੁਲ ਸਹੀ ਤੁਸੀਂ ਫੜੀ ਗੱਲ।
ਕਰੇਲੇ ਨੂੰ ਅਸੀਂ ਪਹਿਲਾਂ ਵੀ ਇੱਕ ਵੀਡੀਓ 'ਚ ਦੱਸਿਆ ਵੀ ਕਰੇਲੇ ਦਾ ਸਹੀ ਜਿਹੜੀ ਫਾਰਮੂਲੇਸ਼ਨ ਆ, ਮਹਾਰਾਜਾ ਸ਼ਾਹੀ ਸ਼ਰਬਤ ਤੁਸੀਂ ਕਦੇ ਪੀਓਗੇ ਨਾ ਜੀ, ਜਦੋਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਣਾ ਤੁਹਾਨੂੰ ਇੱਕ ਕੜੱਤਣ ਮਹਿਸੂਸ ਹੋਊਗੀ ਜੋ ਆਯੁਰਵੈਦਿਕ ਚੀਜ਼ਾਂ ਦੇ ਵਿੱਚ ਹੁੰਦੀ ਹੈ, ਜੋ ਇੱਕ ਕੁਦਰਤੀ ਔਸ਼ਧੀਆਂ ਦੇ ਵਿੱਚ ਜਿਹੜੀ ਕੜੱਤਣ ਹੁੰਦੀ ਹੈ ਉਹ ਤੁਹਾਨੂੰ ਮਹਿਸੂਸ ਹੋਊਗੀ, ਤੁਹਾਨੂੰ ਲੱਗੂਗਾ ਪਤਾ ਵੀ ਕੋਈ ਦੇਸੀ ਚੀਜ਼ ਤੇ ਆਯੁਰਵੈਦਿਕ ਚੀਜ਼ ਤੁਹਾਡੇ ਸਰੀਰ 'ਚ ਗਈ ਆ।
ਠੀਕ ਹੈ। ਨਹੀਂ ਜੀ ਜੀ ਇਹ ਸ਼ੂਗਰ ਨੂੰ ਹੈਲਪ ਕਰਦਾ ਹੈ ਰਿਕਵਰ ਕਰਨ ਚ, ਮਤਲਬ ਰਿਵਰਸਲ ਕਰਨ ਚ?
ਮੈਂ ਕਹਿੰਦਾ ਫਰੂਕੀ ਜੀ, ਇੱਕ ਪਾਸੇ ਕਰੇਲਾ ਰੱਖ ਲਓ, ਇੱਕ ਪਾਸੇ ਮਹਾਰਾਜਾ ਸ਼ਾਹੀ ਸ਼ਰਬਤ ਰੱਖ ਲਓ।
ਠੀਕ ਹੈ
ਮਹਾਰਾਜਾ ਸ਼ਾਹੀ ਸ਼ਰਬਤ ਦੇ ਵਿੱਚ ਕੱਲਾ ਕਰੇਲੇ ਦੀ ਇਸ ਤਰ੍ਹਾਂ ਦੀਆਂ ਤਕਰੀਬਨ ਦਸ ਤੋਂ ਬਾਰਾਂ ਪਲੱਸ ਚੀਜ਼ਾਂ ਨੇ ਜਿਨ੍ਹਾਂ ਦੀ ਅਸੀਂ ਮਿਕਸਚਰ ਦੇ ਨਾਲ ਅਸੀਂ ਇੱਕ ਚੀਜ਼ ਤਿਆਰ ਕਰਦੇ ਹਾਂ ਜਿਹਨੂੰ ਮਹਾਰਾਜਾ ਸ਼ਾਹੀ ਸ਼ਰਬਤ ਕਹਿੰਦੇ ਆ। ਪ੍ਰੋਡਕਟ ਕਹਿ ਸਕਦੇ ਆ, ਨੁਕਤਾ ਕਹਿ ਸਕਦੇ ਆ, ਫਾਰਮੂਲੇਸ਼ਨ ਕਹਿ ਸਕਦੇ ਆ, ਦੇਸੀ ਭਾਸ਼ਾ ਦੇ ਵਿੱਚ ਕਹਿ ਦਈਏ ਤਾਂ ਇੱਕ ਇਸ ਤਰ੍ਹਾਂ ਦੀ ਇਹ ਦਵਾਈ ਹੈ ਜਿਹੜੀ ਤੁਹਾਡੇ ਸਾਰੇ ਸਰੀਰ ਦੇ ਰੋਗਾਂ ਨੂੰ ਠੀਕ ਕਰਨ ਦੇ ਵਿੱਚ ਹਿੰਮਤ ਰੱਖਦੀ ਹੈ।
ਜੀ,
ਹੁਣ ਬੜੇ ਲੋਕਾਂ ਨੇ ਕੀ ਕਰਨਾ, ਇੱਕ ਬੋਤਲ ਪੀਣੀ ਆ, ਉਹ ਕਹਿੰਦੇ ਬਾਈ ਜੀ ਸਾਨੂੰ ਫਰਕ ਤਾਂ ਪੈ ਗਿਆ ਤੇ ਅਸੀਂ ਹੋਰ ਨਹੀਂ ਪੀਣੀ। ਮੈਂ ਬੇਨਤੀ ਕਰਨਾ ਚਾਹੁੰਦਾ, ਤੁਸੀਂ ਘੱਟੋ ਘੱਟ ਤਿੰਨ ਬੋਤਲਾਂ ਪੀਵੋ, ਪੰਤਾਲੀ ਦਿਨ ਤੱਕ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਵੋ, ਆਪਦੀ ਅੱਜ ਰਿਪੋਰਟ ਕਰਾਓ, ਪੰਤਾਲੀ ਦਿਨਾਂ ਬਾਅਦ ਰਿਪੋਰਟ ਕਰਾਓ, ਤੁਸੀਂ ਉਦੋਂ ਬਾਅਦ ਮੈਨੂੰ ਫੜ ਲਿਓ।
ਠੀਕ ਹੈ। ਸ਼ੂਗਰ ਦੀ।
ਤੁਸੀਂ ਤਿੰਨ ਵਾਰੀ ਬੋਤਲਾਂ ਪੀਣੀਆਂ ਨੇ ਮਹਾਰਾਜਾ ਸ਼ਾਹੀ ਸ਼ਰਬਤ ਦੀਆਂ, ਪੰਤਾਲੀ ਦਿਨ ਤੱਕ ਤੁਸੀਂ ਸ਼ਰਬਤ ਪੀਣਾ। ਅੱਜ ਆਪਦੀ ਲਿਵਰ ਦੀ, ਕੋਲੇਸਟ੍ਰੋਲ ਦੀ, ਸ਼ੂਗਰ ਦੀ, ਵਿਟਾਮਿਨਸ ਦੀ, H B A one C the, skin infection ਦੀ, ਜਿਨ੍ਹਾਂ ਲੋਕਾਂ ਨੂੰ ਮਾਈਗ੍ਰੇਨ ਆ ਉਹਦੀ ਜਿਹੜੀ ਰਿਪੋਰਟ ਤੁਹਾਡੇ ਕੋਲੇ ਹੋਵੇ, ਤੁਹਾਡੇ ਕਿਸੇ ਡਾਕਟਰ ਨੇ ਲਿਖਿਆ ਹੋਵੇ ਤੁਹਾਨੂੰ ਮਾਈਗ੍ਰੇਨ ਆ, ਉਹ ਤੁਸੀਂ ਨਾਲ ਬਕਾਇਦਾ ਲਿਆਇਓ, ਪੰਤਾਲੀ ਦਿਨਾਂ ਬਾਅਦ ਤੁਹਾਡੇ ਅਸਰ ਤੁਹਾਡੇ ਸਾਹਮਣੇ ਹੋਊਗਾ।
ਕੀ ਬਾਤ।
ਬਿਲਕੁਲ
ਅੱਛਾ, ਫਿਰ ਅਸੀਂ ਗੱਲ ਕਰ ਰਹੇ ਸੀ ਇੱਕ ਤਾਂ ਕਰੇਲਾ ਉੱਤੇ ਨਿੰਮ ਤੇ ਚੜਿਆ, ਤੁਸੀਂ ਤੁਸੀਂ ਕੀ ਕਹਿ ਰਹੇ ਸੀ?
ਉੱਤੇ ਨਿੰਮ ਤੇ ਚੜ੍ਹਿਆ। ਜਿਹੜਾ ਸਹੀ ਤਰੀਕਾ ਫਰੂਕੀ ਜੀ ਕਰੇਲਾ ਦੀ ਕੰਜ਼ੰਪਸ਼ਨ ਦਾ, ਲੋਕਾਂ ਨੂੰ ਅੱਜ ਤੱਕ ਮੈਂ ਬੜਾ ਹੈਰਾਨ ਹੁੰਦਾ ਵੀ ਅਸੀਂ ਕਹਿਣ ਨੂੰ ਅਸੀਂ ਹਿੰਦੁਸਤਾਨ 'ਚ ਰਹਿੰਦੇ ਹਾਂ, ਅਸੀਂ ਭਾਰਤ 'ਚ ਰਹਿੰਦੇ ਹਾਂ, ਜਿੱਥੇ ਆਪਾਂ ਕਹਿੰਦੇ ਆਯੁਰਵੈਦਿਕ ਦਾ ਮਤਲਬ ਜਨਮ ਸਥਾਨ ਇੰਡੀਆ ਵਾ, ਬਟ ਮਸਲਾ ਇੱਥੇ ਇਹ ਫਸ ਜਾਂਦਾ ਵਾ ਵੀ ਜਦੋਂ ਅਸੀਂ ਹਿੰਦੁਸਤਾਨ 'ਚ ਰਹਿ ਕੇ, ਭਾਰਤ ਦੇਸ਼ ਦੇ ਵਿੱਚ ਰਹਿ ਕੇ ਸਾਨੂੰ ਇਹੀ ਨਹੀਂ ਪਤਾ ਵੀ ਕਰੇਲਾ ਖਾਣਾ ਕਿਵੇਂ, ਜੇ ਅਸੀਂ ਦਵਾਈ ਤੌਰ 'ਤੇ ਖਾਣਾ, ਜੇ ਅਸੀਂ ਕਿਸੇ ਔਸ਼ਧੀ ਦੇ ਤੌਰ 'ਤੇ ਖਾਣਾ। ਹੁਣ ਇੱਕ ਚੀਜ਼ ਮੈਂ ਤੁਹਾਨੂੰ ਦਿਖਾਉਣਾ, ਮੈਡਮ ਜੀ ਆਹ ਲੈ ਕੇ ਆਇਓ ਸਮਾਨ,
ਜੀ
ਆਹ ਦੇਖੋ ਆਹ ਕਰੇਲਾ ਜੀ, ਤੁਹਾਨੂੰ ਮੈਂ ਇੱਕ ਸਮਾਨ ਹੋਰ ਦਿਖਾਉਣਾ,
ਜੀ। ਇਹ ਇਹ ਤਾਂ ਇਹ ਕਾਹਦੇ ਪੱਤੇ ਆ ਗਏ ਜੀ?
ਆਹ ਤੁਸੀਂ ਦੇਖੋ ਜੀ, ਆਹ ਹੁਣ ਸਹੀ ਫਾਰਮੂਲੇਸ਼ਨ ਹੁਣ ਤੁਹਾਡੇ ਮੂਹਰੇ ਤਿਆਰ ਹੋਣੀ ਹੈ।
ਤੁਸੀਂ ਸੱਚੀ ਕਰੇਲੇ ਨੂੰ ਮੈਨੂੰ ਲੱਗਦਾ ਨਿੰਮ ਤੇ ਚੜਾਉਣ ਨੂੰ ਫਿਰਦੇ ਹੋ।
ਆਹ ਹੈਗਾ ਜੀ ਪਿੱਪਲ, ਜਿਹ ਤੋਂ ਲੋਕ ਨਫ਼ਰਤ ਕਰਦੇ ਆ, ਲੋਕ ਕਹਿੰਦੇ ਪਿੱਪਲ ਪੱਟਣੀ ਨਹੀਂ, ਪਰ ਇਹਦੇ 'ਚ ਇੰਨੀ ਤਾਕਤ ਆ ਵੀ ਜਿਹੜੇ ਫਰੂਕੀ ਜੀ ਤੁਸੀਂ ਬਿਮਾਰੀ ਦਾ ਨਾਮ ਲਵੋ, ਜਿਹੜੀ ਫਾਰਮੂਲੇਸ਼ਨ ਮੈਂ ਅੱਜ ਤੁਹਾਨੂੰ ਦੱਸ ਰਿਹਾ, ਤੁਸੀਂ ਇੱਕ ਬਿਮਾਰੀ ਦਾ ਨਾਮ ਲਵੋ ਜਾਂ ਜਿਹੜੇ ਬੰਦੇ ਇਸ ਟਾਈਮ ਵੀਡੀਓ ਵੇਖ ਰਹੇ ਹੋ, ਭਰਾਵੋ ਭੈਣੋ, ਤੁਸੀਂ ਇੱਕ ਬਿਮਾਰੀ ਦਾ ਨਾਮ ਲੈਣਾ ਵੀ ਯਾਰ ਆਹ ਬਿਮਾਰੀ ਨਹੀਂ ਇਹਦੇ ਨਾਲ ਠੀਕ ਹੋ ਸਕਦੀ, ਤੇ ਮੈਂ ਤੁਹਾਨੂੰ ਸਾਬਤ ਕਰਕੇ ਦਿਖਾਊਂਗਾ ਵੀ ਕਿਵੇਂ ਠੀਕ ਹੁੰਦੀ ਹੈ।
ਠੀਕ ਹੈ। ਹੂੰ ਠੀਕ ਹੈ।
ਹੁਣ ਤੁਸੀਂ ਕਰਨਾ ਕੀ ਆ, ਕਰੇਲਾ ਲੈ ਲਿਆ ਜੀ, ਕਰੇਲੇ ਨੂੰ ਤੁਸੀਂ ਅੱਧਾ ਤੋੜ ਲੈਣਾ। ਆਹ ਦੇਖੋ ਨੇੜੇ ਦਿਖਾ ਦਿਓ ਭਾਜੀ, ਆਹ ਕਰੇਲਾ ਆਪਾਂ ਅੱਧਾ ਤੋੜ ਲਿਆ, ਠੀਕ ਹੈ ਜੀ। ਹੁਣ ਆਹ ਹਿੱਸਾ ਜਿਹੜਾ ਅੱਧਾ ਕਰੇਲੇ ਦਾ ਰਹਿ ਗਿਆ ਸਾਡੇ ਕੋਲੇ, ਉਹਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਪਾ ਦਿਓ, ਠੀਕ ਹੈ ਜੀ।
ਠੀਕ ਹੈ।
ਉਸ ਤੋਂ ਬਾਅਦ ਇੱਕ ਛੋਟਾ ਪੱਤਾ ਤੁਸੀਂ ਪਿੱਪਲ ਦਾ, ਆਹ ਦੇਖੋ ਇਹਦੇ ਤੋਂ ਆਪਾਂ ਜਿਵੇਂ ਆਹ ਲੱਗੇ ਹੋਏ ਨੇ, ਵੱਡੇ ਵੱਡੇ ਪੱਤੇ ਸਾਨੂੰ ਨਹੀਂ ਚਾਹੀਦੇ ਕਿਉਂਕਿ ਇਹ ਬਿਲਕੁਲ ਜਿਹੜੀ ਤਾਜ਼ੀਆਂ ਨੇ।
ਜੀ। ਹਾਂ, ਵੱਡੇ ਵੱਡੇ ਪੱਤੇ ਵੀ ਨੇ ਜੀ। ਆਪਾਂ ਨੂੰ ਕਰੁੰਬਲਾਂ ਚਾਹੀਦੀਆਂ ਤਾਜ਼ੀਆਂ।
ਔਰ ਤੁਸੀਂ ਇਹ ਛੋਟਾ ਜਿਹਾ ਪੱਤਾ, ਜਿਵੇਂ ਆਹ ਪੱਤਾ ਵਾ, ਇਸ ਤਰ੍ਹਾਂ ਦਾ ਪੱਤਾ ਆਪਾਂ ਤੋੜ ਕੇ ਇਹਦੇ ਵਿੱਚ ਰੱਖ ਲਿਆ ਵਾ।
ਠੀਕ ਹੈ,
ਉਸ ਤੋਂ ਬਾਅਦ ਤੁਸੀਂ ਆਹ ਦੇਖੋ ਨਿੰਮ, ਆਹ ਨਿੰਮ ਦੀ ਇੱਕ ਟਾਹਣੀ ਤੋੜ ਲਓ। ਜਿਹੜੀ ਆਹ ਟਾਹਣੀ ਤੋੜ ਲਈ, ਕੁਦਰਤ ਨੇ ਤੁਹਾਡੇ ਨਾਮ ਇੰਨੇ ਪੱਤੇ ਲਿਖੇ ਹੋਏ ਨੇ, ਪਹਿਲਾਂ ਹੀ ਡਿਸਾਈਡਡ ਆ, ਪ੍ਰੀ ਡਿਸਾਈਡਡ ਆ।
ਠੀਕ ਹੈ,
ਤੁਸੀਂ ਇਹਨੂੰ ਐਂ ਕਰਕੇ ਐਂ ਤੋੜ ਲੈਣਾ ਜੀ, ਇਹਦੇ ਵਿੱਚ ਪਾ ਲਓ, ਇਹਨੂੰ ਰਾਤ ਨੂੰ ਭਿਉਂ ਦਿਓ, ਸਵੇਰੇ ਉੱਠ ਕੇ ਇਹਦਾ ਜੂਸ ਬਣਾ ਲਓ।
ਠੀਕ ਹੈ,
ਇਹਦਾ ਜੂਸ ਜਦੋਂ ਤੁਸੀਂ ਪੀਣ ਲੱਗੇ ਤੇ ਫਰੂਕੀ ਜੀ ਤੁਸੀਂ ਨਾਮ,
ਠੀਕ ਹੈ ਜੀ। ਇਹਨੂੰ ਮਤਲਬ ਅਸੀਂ ਤੁਸੀਂ ਨਿੰਮ, ਕਰੇਲਾ ਔਰ ਪਿੱਪਲ ਦੇ ਪੱਤੇ ਵਾਲਾ ਪਾਣੀ ਦੀ ਗੱਲ ਕਰ ਰਹੇ ਹੋ।
ਮੈਂ ਕਹਿੰਦਾ ਫਰੂਕੀ ਜੀ ਤੁਸੀਂ ਬਿਮਾਰੀ ਦਾ ਨਾਮ ਲਵੋ ਤੇ ਮੈਂ ਤੁਹਾਨੂੰ ਦੱਸ ਦੂੰ ਵੀ ਠੀਕ ਕਰ ਦੂੰ, ਜਿਹੜੀ ਬਿਲਕੁਲ ਠੀਕ ਕਰ ਦੂੰ, ਬਿਲਕੁਲ ਠੀਕ ਕਰ ਦੂੰ।
ਹੂੰ। ਅੱਛਾ, ਲੀਵਰ, ਸਭ ਤੋਂ ਪਹਿਲਾਂ ਲੀਵਰ, ਸ਼ੂਗਰ।
ਸ਼ੂਗਰ ਵਾਸਤੇ ਤਾਂ ਜਿਹੜੇ ਲੋਕਾਂ ਨੂੰ ਸ਼ੂਗਰ ਆ, ਲਿਵਰ ਦੀ ਦਿੱਕਤ ਆ, ਕੋਲੇਸਟ੍ਰੋਲ ਦੀ ਦਿੱਕਤ ਆ, ਯੂਰਿਕ ਐਸਿਡ ਦੀ ਦਿੱਕਤ ਆ, ਵਾਲ ਝੜਦੇ ਆ, ਸਰੀਰ ਦੇ ਵਿੱਚ ਚੁਸਤੀ ਫੁਰਤੀ ਨਹੀਂ ਰਹਿੰਦੀ, ਯੂਰਿਕ ਐਸਿਡ ਵੱਧਦਾ ਵਾ, ਸਰੀਰ ਦੇ ਵਿੱਚ ਤੁਸੀਂ ਸਮਝੋ ਵੀ ਇਸ ਤਰ੍ਹਾਂ ਹੋਏ ਪਏ ਨੇ ਵੀ ਹੈਗੀ ਪੱਚੀ ਤੀਹ ਸਾਲ ਦੀ ਉਮਰ ਆ ਪਰ ਜ਼ਿੰਦਗੀ ਐਂ ਚੱਲ ਰਹੀ ਜਿਵੇਂ ਨੱਬੇ ਸਾਲ ਦਾ ਬਜ਼ੁਰਗ ਜਾਂ ਬੁੜਾ ਇੱਕ ਬੰਦਾ ਜ਼ਿੰਦਗੀ ਜਿਉਂਦਾ ਵਾ।
ਅੱਛਾ, ਜਿਨ੍ਹਾਂ ਨੂੰ ਖਾਜ ਖਾਰਿਸ਼। ਠੀਕ ਹੈ,
ਤੇ ਜੇ ਤੁਹਾਡੇ ਇਹ ਹਾਲਾਤ ਨੇ, ਮੈਂ ਕਹਿੰਦਾ ਸਾਰੀਆਂ ਬਿਮਾਰੀਆਂ ਨੂੰ ਜੜੋਂ ਚੱਕਣ ਦੀ ਹਿੰਮਤ ਰੱਖਦੀ ਹੈ ਇਹ ਫਾਰਮੂਲੇਸ਼ਨ।
ਕੀ ਬਾਤ,
ਬਹੁਤ ਵਧੀਆ ਫਾਰਮੂਲੇਸ਼ਨ ਆ। ਔਰ ਜਿਨ੍ਹਾਂ ਲੋਕਾਂ ਨੂੰ ਫਰੂਕੀ ਜੀ ਦੋਨੇ ਕਿਡਨੀਆਂ ਡੈਮੇਜ ਹੋ ਜਾਣ, ਔਰ ਇਹ ਜਿਹੜੇ ਸਾਡੇ ਸਤਿਕਾਰਯੋਗ ਰਾਜੀਵ ਦੀਕਸ਼ਿਤ ਜੀ ਨੇ, ਉਹਨਾਂ ਨੇ ਬੜਾ ਸੋਹਣਾ ਫਾਰਮੂਲਾ ਦੱਸਿਆ ਸੀਗਾ ਤੇ ਅਸੀਂ ਉਹ ਅਪਣਾ ਕੇ ਵੀ ਦੇਖਿਆ, ਅਸੀਂ ਆਪਦੀ ਪ੍ਰੈਕਟਿਸ ਦੇ ਵਿੱਚ ਵੀ ਦੇਖਿਆ ਵਾ, ਲੋਕਾਂ ਨੂੰ ਅਸੀਂ ਵਰਤਾ ਕੇ ਵੀ ਦੇਖਿਆ ਵਾ।
ਠੀਕ ਹੈ, ਡਾਇਲਿਸਿਸ ਤੇ ਚਲੇ ਜਾਣਾ।
ਉਹ ਜਿਹੜੇ ਪੇਸ਼ੈਂਟ ਆਏ ਸੀ ਫਿਰ ਉਹਨਾਂ ਨੂੰ ਅਸੀਂ ਗਾਈਡ ਕੀਤਾ, ਮੈਂ ਕਿਹਾ ਭਾਈ ਤੁਸੀਂ ਐਂ ਕਰਕੇ ਵਰਤਣਾ ਸ਼ੁਰੂ ਕਰੋ।
ਠੀਕ ਹੈ
ਤਕਰੀਬਨ ਅੱਜ ਹੋ ਗਏ ਦੋ ਕੁ ਦਿਨ ਹੋ ਗਏ ਤੇ ਉਹ ਦੋ ਦਿਨ ਚ ਕਹਿੰਦੇ ਹਾਂ ਵੀ ਸਾਨੂੰ ਵਾਕਈ ਫਰਕ ਪਤਾ ਲੱਗਣ ਲੱਗ ਗਿਆ ਵੀ ਸਰੀਰ ਦੇ ਵਿੱਚ ਕੋਈ ਚੀਜ਼ ਚੰਗੀ ਗਈ ਆ।
ਜੀ। ਅੱਛਾ, ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਪਾਣੀ ਦੇ ਵਿੱਚ ਇਸ ਤਰੀਕੇ ਨਾਲ ਜਿਹੜੇ ਨਿੰਮ ਦੇ ਪੱਤੇ ਹੈਗੇ ਨੇ ਜਾਂ ਕਰੇਲਾ ਹੈਗਾ, ਜੇਕਰ ਅਸੀਂ ਕਰੇਲੇ ਦੇ ਨਾਲ ਨਿੰਮ ਦਾ ਨਿੰਮ ਔਰ ਪਿੱਪਲ ਪਾ ਲਈਏ ਤਾਂ ਕਰੇਲੇ ਦੀ ਜਿਹੜੀ ਤਾਕਤ ਹੈਗੀ ਹੈ ਉਹ ਕਈ ਗੁਣਾ ਜ਼ਿਆਦਾ ਵੱਧ ਜਾਂਦੀ ਹੈ। ਮੈਸ਼ ਕਰਨਾ ਜੀ ਇਹਨੂੰ ਕਿਵੇਂ ਕਰਨਾ?
ਤੁਸੀਂ ਜਦੋਂ ਇਹ ਸਵੇਰ ਨੂੰ ਉੱਠਣਾ ਤੇ ਸਵੇਰ ਨੂੰ ਉੱਠ ਕੇ ਇਹਦਾ ਵੈਸੇ ਤਾਂ ਇੰਨੇ ਕੁ ਸੌਫਟ ਹੋ ਜਾਣਗੇ ਵੀ ਇਹ ਹੱਥ ਨਾਲ ਹੀ ਚੂਰੇ ਜਾਣਗੇ, ਹਜੇ ਤਾਂ ਆਪਾਂ ਨਵੇਂ ਨਵੇਂ ਪਾਏ ਨੇ ਤਾਂ ਚੂਰੇ ਨਹੀਂ ਜਾਣੇ।
ਜੀ ਜੀ, ਠੀਕ ਹੈ, ਠੀਕ
ਜਦੋਂ ਤੁਸੀਂ ਇਹਨੂੰ ਇੱਕ ਰਾਤ ਰੱਖ ਲਿਆ, ਬਾਰਾਂ ਘੰਟੇ ਰੱਖਣਾ ਰੱਖਣਾ ਕੰਚ ਦੇ ਡੋਂਗੇ ਦੇ ਵਿੱਚ।
ਠੀਕ ਹੈ,
ਜਦੋਂ ਤੁਸੀਂ ਇਹਨੂੰ ਬਾਰਾਂ ਘੰਟੇ ਰੱਖ ਲਿਆ, ਸਵੇਰੇ ਉੱਠ ਕੇ ਤੁਸੀਂ ਇਹਨੂੰ ਇਸ ਤਰ੍ਹਾਂ ਕਰਕੇ ਇਹਦਾ ਇੱਕ ਜੂਸ ਤਿਆਰ ਕਰ ਲੈਣਾ ਆ, ਤੁਸੀਂ ਮੈਸ਼ ਕਰ ਲੈਣਾ।
ਹੂੰ ਹੂੰ, ਠੀਕ ਠੀਕ ਹੈ, ਮਤਲਬ ਮੈਸ਼ ਕਰ ਲੈਣਾ ਵਿੱਚ ਹੀ ਪਾਣੀ।
ਔਰ ਜੇ ਤੁਸੀਂ ਚਾਹੋ ਤਾਂ ਜੂਸਰ ਤੁਹਾਡੇ ਘਰੇ ਹੈਗਾ, ਅੱਜ ਕੱਲ੍ਹ ਬਹੁਤ ਅਮੀਰੀ ਆਪਣੇ ਦੇਸ਼ ਦੇ ਵਿੱਚ, ਤੁਸੀਂ ਜੇ ਤੁਹਾਡੇ ਘਰੇ ਜੂਸਰ ਹੈਗਾ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਕੋਲੇ ਸਾਰੀਆਂ ਦਵਾਈਆਂ ਦਾ, ਜਿਵੇਂ ਆਪਣੇ ਅੱਗੇ ਹੁੰਦਾ ਸੀ ਮਾਮਦਸਤਾ, ਅੱਜ ਉਹ ਜੂਸਰ ਸਾਡਾ ਮਾਮਦਸਤਾ ਬਣ ਚੁੱਕਿਆ ਵਾ।
ਠੀਕ ਹੈ, ਤਾਂ ਜੂਸ। ਠੀਕ ਠੀਕ
ਤੁਸੀਂ ਉਹ ਜੂਸਰ ਦੇ ਵਿੱਚ ਇਹਦਾ ਜੂਸ ਕੱਢੋ ਤੇ ਤੁਹਾਡੇ ਵਾਸਤੇ ਸਭ ਤੋਂ ਬੈਸਟ ਹੋ ਜਾਣਾ ਜੀ।
ਠੀਕ ਜੀ। ਅੱਛਾ, ਇੱਕ ਆਖਰ ਦੇ ਵਿੱਚ ਸਵਾਲ ਇੱਕ ਹੋਰ ਹੈਗਾ ਜੀ, ਜਦੋਂ ਇਸ ਤਰੀਕੇ ਦੀ ਦਿੱਕਤ ਪਰੇਸ਼ਾਨੀ ਕਿਸੇ ਸ਼ਖਸ ਨੂੰ ਆਉਂਦੀ ਹੈ, ਫੋਰ ਐਗਜ਼ਾਮਪਲ ਲੀਵਰ ਖਰਾਬ ਕਰਕੇ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਆਉਂਦੀ ਹੈ ਜਾਂ ਸ਼ੂਗਰ ਕਰਕੇ ਜਿਨ੍ਹਾਂ ਦਾ ਲੀਵਰ ਖਰਾਬ ਹੋ ਜਾਂਦਾ ਹੈ, ਉਹਨਾਂ ਨੂੰ ਮਤਲਬ ਪਤਾ ਕਿਵੇਂ ਲੱਗੇ?
ਹੂੰ ਜੀ ਬਿਲਕੁਲ
ਚਲੋ ਤੁਹਾਨੂੰ ਤੇ ਪਤਾ ਲੱਗ ਜਾਂਦਾ, ਤੁਸੀਂ ਰਿਪੋਰਟਾਂ ਕਰਾ ਲੈਂਦੇ ਹੋ, ਚਿਹਰਾ ਪੜ੍ਹ ਕੇ ਡਾਕਟਰ ਸਾਹਿਬ ਦੇਖ ਲੈਂਦੇ ਨੇ, ਨਬਜ਼ ਫੜ ਕੇ ਦੇਖ ਲੈਂਦੇ ਨੇ, ਤੇ ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ ਇੱਕ ਬੰਦਾ ਤੁਹਾਡੇ ਕੋਲ ਆਉਂਦਾ ਵੀ ਇਹਨੂੰ ਸ਼ੂਗਰ ਦੀ ਪ੍ਰੋਬਲਮ ਜ਼ਿਆਦਾ ਹੋਣ ਵਾਲੀ ਹੈ, ਲੀਵਰ ਦੀ ਪ੍ਰੋਬਲਮ ਜ਼ਿਆਦਾ?
ਜੀ ਜੀ ਜੀ
ਕੋਈ ਆਮ ਜਿਹੜੇ ਇਸ ਵੇਲੇ ਵੀਡੀਓ ਲੋਕ ਦੇਖ ਰਹੇ ਨੇ, ਕਹਿਣ ਦਾ ਮਤਲਬ ਇਹ ਹੈ, ਉਹ ਕਿਵੇਂ ਉਹ ਉਹਨਾਂ ਨੂੰ ਕਿਵੇਂ ਪਤਾ ਲੱਗੇ?
ਵੀ ਉਹ ਸੰਕੇਤ ਕੀ? ਦੇਖੋ, ਜਿਹੜੇ ਬੰਦੇ ਨੂੰ ਸ਼ੂਗਰ ਹੋ ਜੇ, ਜਿਹੜੇ ਬੰਦੇ ਨੂੰ ਫੈਟੀ ਲਿਵਰ ਹੋ ਜੇ, ਜਿਹੜੇ ਬੰਦੇ ਨੂੰ ਨੀਂਦ ਦੀ ਦਿੱਕਤ ਆਉਣ ਲੱਗ ਜੇ, ਉਹਨਾਂ ਦੇ ਸੌਖੇ ਜਿਹੇ ਸੰਕੇਤ ਨੇ। ਪਹਿਲਾ ਸੰਕੇਤ, ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਣੀ, ਸੁਪਨੇ ਆਉਣੇ। ਦੂਜਾ ਸੰਕੇਤ ਇਹ ਹੈ, ਜਦੋਂ ਤੁਸੀਂ ਥੋੜ੍ਹੀਆਂ ਜਿਹੀਆਂ ਪੌੜੀਆਂ ਚੜ੍ਹੇ, ਅੱਗੇ ਤੁਸੀਂ ਉਹੀ ਦਸ ਬਾਰਾਂ ਪੌੜੀਆਂ ਚੜ੍ਹਦੇ ਸੀ, ਬਿਲਕੁਲ ਤੰਦਰੁਸਤ ਹੁੰਦੇ ਸੀ, ਵਧੀਆ ਸਾਹ ਲੈਂਦੇ ਸੀਗੇ। ਹੁਣ ਹਾਲਾਤ ਇਹ ਨੇ ਵੀ ਦਸ ਪੌੜੀਆਂ ਚੜ੍ਹੇ ਤੇ ਸਾਹ ਐ ਚੜ੍ਹ ਜਾਂਦਾ ਜਿਵੇਂ ਬਸ ਬਸ ਬਹਿ ਗਿਆ, ਗਏ, ਸਤਨਾਮ ਵਾਹਿਗੁਰੂ ਹੋ ਗਿਆ ਕੰਮ।
ਠੀਕ ਹੈ।
ਜੇ ਤੁਹਾਡੇ ਇਹ ਹਾਲਾਤ ਨੇ, ਉਹਦੇ ਨਾਲ ਨਾਲ ਤੁਹਾਨੂੰ ਕੋਈ ਚਮੜੀ ਦਾ ਰੋਗ ਸੰਘੇੜ ਰਿਹਾ ਵਾ, ਉਹਦੇ ਨਾਲ ਨਾਲ ਤੁਹਾਡੇ ਵਾਲਾਂ ਦੇ ਵਿੱਚ ਸਿੱਕਰੀ ਆ ਰਹੀ ਹੈ, ਜੇ ਤੁਹਾਡੇ ਖਾਧਾ ਹੋਇਆ ਖਾਣਾ ਇੱਥੇ ਹੀ ਪਿਆ, ਬੜੇ ਲੋਕਾਂ ਦਾ ਤੁਸੀਂ ਦੇਖੋਗੇ ਫਰੂਕੀ ਜੀ, ਮੈਨੂੰ ਵੀ ਬੜੇ ਲੋਕ ਕਹਿੰਦੇ ਜਦੋਂ ਹੀ ਤੁਹਾਡਾ ਵਜਨ ਵੱਧਦਾ, ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਤੁਹਾਡਾ ਸਰੀਰ ਹਮੇਸ਼ਾ ਐਂ ਹੋਣਾ ਚਾਹੀਦਾ।
ਹੂੰ ਠੀਕ ਹੈ।
ਬੜੇ ਲੋਕ ਨੇ ਜਿਨ੍ਹਾਂ ਦਾ ਇੰਨਾ ਪੇਟ ਆ ਔਰ ਪਤਲੀਆਂ ਪਤਲੀਆਂ ਲੱਤਾਂ ਨੇ, ਜਿਨ੍ਹਾਂ ਲੋਕਾਂ ਦੀਆਂ ਪਤਲੀਆਂ ਪਤਲੀਆਂ ਲੱਤਾਂ ਨੇ ਪਰ ਤੌੜੇ ਜਿੱਡਾ ਢਿੱਡ, ਨਹੀਂ ਅਸੀਂ ਉਹ ਕਦੇ ਦੱਸਣਾ ਵੀ ਹੈ ਨਹੀਂਗਾ।
ਹੂੰ ਹੂੰ ਭਲਵਾਨੀ ਸ਼ੌਕ ਬਾਬਤ ਪਤਾ ਨਹੀਂ ਨਾ।
ਤੇ ਜਿਨ੍ਹਾਂ ਲੋਕਾਂ ਦਾ ਤੌੜੇ ਜਿੱਡਾ ਢਿੱਡ ਆ, ਹੁਣ ਉਹਨਾਂ ਲੋਕਾਂ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਕੀ ਆਉਂਦੀ ਆ?
ਜੀ ਜੀ। ਹੂੰ
ਰਾਤ ਨੂੰ ਰੋਟੀ ਖਾਧੀ, ਰੋਟੀ ਖਾਂਦੇ ਸਾਰ ਚਲੋ ਬਿਸਤਰ ਵੱਲ ਨੂੰ, ਟੀਵੀ ਲਾਇਆ, ਟੀਵੀ ਦੇਖਿਆ, ਸਤਿ ਸ੍ਰੀ ਅਕਾਲ, ਸੌਂ ਗਏ।
ਹੂੰ
ਸਭ ਤੋਂ ਵੱਡੀ ਮੂਰਖਤਾ ਇਹ ਜ਼ਿੰਦਗੀ ਦੇ ਵਿੱਚ, ਜੇ ਤੁਸੀਂ ਸਭ ਤੋਂ ਵੱਡੀ ਮੂਰਖਤਾ ਕਰ ਸਕਦੇ ਹੋ ਤਾਂ ਉਹ ਇਹ ਹੈ ਵੀ ਤੁਸੀਂ ਰਾਤ ਨੂੰ ਰੋਟੀ ਖਾਓ ਤੇ ਸੌਂ ਜਾਓ।
ਠੀਕ ਹੈ,
ਤੁਸੀਂ ਕਰਨਾ ਕੀ ਹੈ? ਸੌਣ ਤੋਂ ਦੋ ਘੰਟੇ ਪਹਿਲਾਂ ਤੁਸੀਂ ਰੋਟੀ ਖਾ ਲੈਣੀ ਹੈ। ਘੱਟੋ ਘੱਟ ਦੋ ਘੰਟੇ ਦਾ ਗੈਪ ਤਾਂ ਦੇ ਦਿਓ ਬਾਬਾ ਜੀ, ਦੋ ਘੰਟੇ ਦਾ ਗੈਪ ਹੋਵੇ ਤੁਹਾਡਾ।
ਠੀਕ ਹੈ,
ਦੂਸਰੀ ਗੱਲ, ਜਦੋਂ ਤੁਸੀਂ ਸੌਣਾ ਵਾ, ਸੌਣ ਤੋਂ ਪਹਿਲਾਂ ਤੁਸੀਂ ਐਟਲੀਸਟ ਰੋਟੀ ਖਾਂਦੇ ਸਾਰ ਦਸ ਮਿੰਟ ਵਜਰਾਸਨ 'ਚ ਬਹਿ ਜਾਓ। ਤੀਸਰੀ ਗੱਲ, ਜਦੋਂ ਤੁਹਾਨੂੰ ਲਾਈਫ ਦੇ ਵਿੱਚ ਲੱਗੇ ਵੀ ਹਾਂ ਮੈਨੂੰ ਸਵੇਰੇ ਉੱਠ ਕੇ ਤੇਜ਼ਾਬ ਬਣਨਾ ਸ਼ੁਰੂ ਹੋ ਗਿਆ, ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਅਜਵਾਇਣ ਦੀ ਫੱਕੀ ਖਾਣੀ ਹੈ, ਗਰਮ ਪਾਣੀ ਦੇ ਨਾਲ ਚਿੱਥ ਕੇ ਖਾਣੀ ਆ, ਸਵੇਰੇ ਉੱਠ ਕੇ ਤੁਹਾਡਾ ਤੇਜ਼ਾਬ ਕੈਂਸਲ।
ਠੀਕ ਹੈ ਜੀ। ਕੀ ਬਾਤ ਹੈ ਯੋਧਾ ਜੀ, ਬਹੁਤ ਬਹੁਤ ਸ਼ੁਕਰੀਆ।
ਬਿਲਕੁਲ।
ਸੋ ਦੇਖੋ, ਯੋਧਾ ਜੀ ਨੇ ਨੁਸਖਾ ਫਾਰਮੂਲਾ ਦਿੱਤਾ ਅੱਜ, ਕਰੇਲਾ, ਨਿੰਮ ਔਰ ਪਿੱਪਲ ਦੇ ਪੱਤਿਆਂ ਵਾਲਾ ਪਾਣੀ, ਜਿਹੜਾ ਯੋਧਾ ਜੀ ਦਾ ਕਹਿਣਾ ਹੈ ਕਿ ਇਸ ਤਰੀਕੇ ਨਾਲ ਜਿਵੇਂ ਮੈਸ਼ ਕਰ ਲਿਆ, ਜੇ ਸਾਡੇ ਕੋਲ ਗ੍ਰਾਈਂਡਰ, ਮਿਕਸਰ ਗ੍ਰਾਈਂਡਰ ਨਹੀਂ ਹੈ, ਜੂਸਰ ਵਗੈਰਾ ਨਹੀਂ ਹੈ, ਤਾਂ ਅਸੀਂ ਇਸ ਤਰ੍ਹਾਂ ਹੱਥ ਨਾਲ ਇਹਨਾਂ ਨੂੰ ਮਸਲ ਕਰਕੇ ਇਹਨੂੰ ਜਦੋਂ ਸਵੇਰੇ ਸਵੇਰੇ ਇਹਨੂੰ ਪੁਣ ਕੇ ਪੀ ਸਕਦੇ ਹਾਂ। ਕਿੰਨੇ ਦਿਨਾਂ ਦਾ ਚੈਲੰਜ?
ਫਰੂਕੀ ਜੀ, ਤੁਸੀਂ ਅੱਜ ਰਿਪੋਰਟ ਕਰਾਓ, ਜਿਹੜੀ ਮਰਜ਼ੀ ਤੁਹਾਨੂੰ ਬਿਮਾਰੀ ਹੈਗੀ, ਤੁਸੀਂ ਅੱਜ ਰਿਪੋਰਟ ਕਰਾਉਣੀ ਹੈ, ਸੱਤਵੇਂ ਦਿਨ ਇੱਕ ਹਫ਼ਤੇ ਬਾਅਦ ਚੈੱਕ ਕਰਾ ਲਿਓ।
ਕਿਆ ਬਾਤ ਹੈ ਜੀ, ਮਤਲਬ ਸੱਤ ਦਿਨ ਦਾ ਚੈਲੰਜ।
ਦੇਖੋ ਫਰੂਕੀ ਜੀ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਜੇ ਤੁਸੀਂ ਵੀਡੀਓ ਇੱਥੇ ਤੱਕ ਦੇਖੀ ਆ, ਮੇਰੀ ਬੇਨਤੀ ਸਮਝੋ। ਸਾਡਾ ਮਕਸਦ ਇਹ ਨਹੀਂ ਹੈਗਾ ਵੀ ਸਾਡੀ ਵੀਡੀਓ ਥੱਲੇ ਬਹੁਤ ਲੱਖਾਂ ਕਰੋੜਾਂ ਵਿਊ ਆ ਜਾਣ। ਸਾਡਾ ਮਕਸਦ ਇਹ ਹੈ ਵੀ ਭਾਈ ਜੇ ਇੱਕ ਬੰਦੇ ਨੇ ਦੇਖੀ ਆ, ਉਹਨੇ ਸਾਡਾ ਨੁਕਤਾ ਅਪਣਾ ਲਿਆ ਤੇ ਉਹਦੀ ਜ਼ਿੰਦਗੀ ਬਚ ਗਈ, ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਉਹ ਆਸ਼ੀਰਵਾਦ ਸਾਡੇ ਤੱਕ ਪਹੁੰਚ ਜਾਣਾ। ਸਾਡੀ ਤਾਂ ਲਾਲਚ ਉਹ ਆਸ਼ੀਰਵਾਦ ਦੇ ਪਿੱਛੇ ਆ।
ਠੀਕ ਹੈ।
ਤਾਂ ਮੈਂ ਬੇਨਤੀ ਕਰਨਾ ਚਾਹੁੰਦਾ, ਤੁਸੀਂ ਇਹ ਫਾਰਮੂਲੇ ਜਿਹੜੇ ਤੁਹਾਨੂੰ ਅਸੀਂ ਦੱਸਦੇ ਆ, ਤੁਸੀਂ ਜ਼ਰੂਰ ਅਪਣਾ ਕੇ ਦੇਖਿਆ ਕਰੋ। ਜੇ ਤੁਹਾਨੂੰ ਕਿਤੇ ਵੀ ਕੋਈ ਕਨਫਿਊਜ਼ਨ ਲੱਗਦੀ ਹੈ ਤਾਂ ਚਲੋ ਤੁਸੀਂ ਮੈਨੂੰ ਛੱਡੋ, ਕਿਸੇ ਚੰਗੇ ਹਕੀਮ vaid ਕੋਲੇ ਵੀ ਤੁਹਾਡੇ ਜਿਹਤੇ ਭਰੋਸਾ, ਤੁਸੀਂ ਉਹਦੇ ਨਾਲ ਇੱਕ ਵਾਰੀ ਰਾਏ ਵਿਚਾਰ ਕਰਕੇ ਕੋਈ ਵੀ ਫਾਰਮੂਲੇਸ਼ਨ ਵਰਤਣ ਤੋਂ ਪਹਿਲਾਂ ਇੱਕ ਵਾਰੀ ਸਲਾਹ ਕਰੋ, ਵਿਚਾਰ ਕਰੋ ਵੀ ਤੁਹਾਡੀ ਪ੍ਰਵਿਰਤੀ ਕਿਹੋ ਜਿਹੀ ਹੈ। ਉਦੋਂ ਬਾਅਦ ਤੁਸੀਂ ਉਹ ਸ਼ੁਰੂ ਕਰੋ ਫਾਰਮੂਲੇਸ਼ਨ ਔਰ ਬੜੇ ਪਿਆਰੇ ਰਿਜ਼ਲਟ ਨੇ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਜੇਡੀ ayurveda ਦੇ ਯੋਧਾ ਸਿੰਘ, ਜਿਨ੍ਹਾਂ ਨੇ ਅੱਜ ਨਿੰਮ, ਕਰੇਲਾ ਤੇ ਪਿੱਪਲ ਦੇ ਪੱਤਿਆਂ ਵਾਲਾ ਪਾਣੀ ਦਾ ਜ਼ਿਕਰ ਕੀਤਾ। ਉਹਨਾਂ ਦਾ ਕਹਿਣਾ ਕਿ ਰਾਤ ਨੂੰ ਜਿਹੜੀ ਜਿਹੜੀ ਮਿਕਦਾਰ ਉਹਨਾਂ ਨੇ ਦੱਸੀ ਹੈ, ਇਸ ਨੂੰ ਭਿਉਂ ਕੇ ਰੱਖ ਲਿਆ ਜਾਵੇ, ਸਵੇਰੇ ਨੂੰ ਮੈਸ਼ ਕਰਕੇ ਇਹਨਾਂ ਦਾ ਪਾਣੀ ਹੈਗਾ ਜੇਕਰ ਅਸੀਂ ਇਨਟੇਕ ਕਰਦੇ ਹਾਂ ਤਾਂ ਉਹਨਾਂ ਦਾ ਕਹਿਣਾ ਕਿ ਕੋਈ ਇਸ ਤਰ੍ਹਾਂ ਦੀ ਬਿਮਾਰੀ ਸਰੀਰ ਦੇ ਵਿੱਚ ਨਹੀਂ ਹੈਗੀ ਜਿਸ ਦੇ ਉੱਤੇ ਇਹਦਾ ਅਸਰ ਪੋਜ਼ਿਟਿਵਲੀ ਨਹੀਂ ਹੁੰਦਾ। ਉਮੀਦ ਕਰਦਾ ਖਾਸ ਕਰਕੇ ਜਿਨ੍ਹਾਂ ਨੂੰ ਲੀਵਰ ਕਰਕੇ ਸ਼ੂਗਰ ਦੀ ਪ੍ਰੋਬਲਮ ਹੈ ਜਾਂ ਸ਼ੂਗਰ ਕਰਕੇ ਜਿਨ੍ਹਾਂ ਦਾ ਲੀਵਰ ਖਰਾਬ ਹੋ ਗਿਆ, ਤਾਂ ਯੋਧਾ ਜੀ ਦਾ ਕਹਿਣਾ ਹੈ ਕਿ ਇਹ ਕਰੇਲਾ ਉਹਨਾਂ ਦੇ ਰੋਗਾਂ ਉਹ ਰੋਗਾਂ ਤੋਂ ਵਿਹਲਾ ਕਰ ਦੇਗਾ, ਉਹਨਾਂ ਨੂੰ ਕੋਈ ਰੋਗ ਨਹੀਂ ਹੋਣ ਵਾਲਾ ਉਹਨਾਂ ਨੂੰ। ਸੋ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਲੀਵਰ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਜਿਨ੍ਹਾਂ ਦਾ ਕੋਲੇਸਟ੍ਰੋਲ ਜ਼ਿਆਦਾ ਇਸ ਵੇਲੇ ਵਧਿਆ ਹੋਇਆ ਹੈ ਔਰ ਜਿਨ੍ਹਾਂ ਦਾ ਬੀਪੀ ਹੈਗਾ, ਬੀਪੀ ਵੀ ਕਈ ਵਾਰ ਅਨਕੰਟਰੋਲਡ ਹੋ ਜਾਂਦਾ ਹੈ। ਸੋ ਜੇਕਰ ਤੁਸੀਂ ਮਿਲਣਾ ਹੋਵੇ, ਯੋਧਾ ਜੀ ਹੋਰਾਂ ਨੂੰ ਮਿਲਣਾ ਹੋਵੇ, ਡਾਕਟਰ ਸਾਹਿਬ ਨੂੰ ਮਿਲਣਾ ਹੋਵੇ, ਤਾਂ ਤੁਸੀਂ ਜਿਹੜਾ ਗਿੱਲਾਂ ਵਾਲੀ ਨਹਿਰ ਹੈਗੀ ਹੈ ਲੁਧਿਆਣੇ ਦੇ ਵਿੱਚ, ਉਸ ਨਹਿਰ ਦੇ ਉੱਤੇ ਕਿਸੇ ਨੂੰ ਵੀ ਆ ਕੇ ਤੁਸੀਂ ਪਤਾ ਕਰ ਸਕਦੇ ਹੋ। ਕੋਸ਼ਿਸ਼ ਕਰੋ ਕਿ ਜਿਹੜਾ ਨੰਬਰ ਅਸੀਂ ਇਹਨਾਂ ਦੀ ਇਜਾਜ਼ਤ ਨਾਲ ਚਲਵਾ ਦਿਆਂਗੇ, ਉਸ ਨੰਬਰ ਦੇ ਉੱਤੇ ਕਾਲ ਕਰਕੇ ਪਹਿਲਾਂ ਆਪਣੀ ਅਪਾਇੰਟਮੈਂਟ ਫਿਕਸ ਕਰ ਲਓ। ਰੋਜ਼ਾਨਾ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਇਹ ਲੁਧਿਆਣਾ ਦੇ ਗਿੱਲਾਂ ਵਾਲੇ ਆਫਿਸ ਦੇ ਵਿੱਚ ਮਰੀਜ਼ਾਂ ਨੂੰ ਅਪਾਇੰਟਮੈਂਟ ਲੈ ਕੇ ਦੇਖਦੇ ਨੇ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਆਉਂਦਾ ਤਾਂ ਨੰਬਰ ਹੈਗਾ ਅਸੀਂ ਦੇ ਦਿੱਤਾ ਆਲਰੇਡੀ, ਉਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਲੈਣਾ। ਪਰ ਜਿਹੜਾ ਇਹ ਨੁਸਖਾ ਫਾਰਮੂਲਾ ਹੈ, ਕੋਈ ਕ੍ਰਿਟੀਕਲ ਪ੍ਰੋਬਲਮ ਹੈ ਤਾਂ ਸਾਡੀ ਹਮੇਸ਼ਾ ਹੀ ਤੁਹਾਨੂੰ ਇਹੀ ਗੁਜ਼ਾਰਿਸ਼ ਰਹਿੰਦੀ ਹੈ ਕਿ ਚੰਗੇ vaid ਹਕੀਮ ਡਾਕਟਰ ਦੀ ਸਲਾਹ ਉਪਰੰਤ ਹੀ ਇਹਦਾ ਇਨਟੇਕ ਕੀਤਾ ਜਾਵੇ, ਆਪਣੀ ਮਰਜ਼ੀ ਨਾ ਕੀਤੀ ਜਾਵੇ। ਧੰਨਵਾਦ।